ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਕਰਦੇ ਹਾਂ ਜੀ Srandairy1 farm ਉੱਤੇ। ਅੱਜ ਆਪਾਂ ਪਿੰਡ ਸਰਾਵਾਂ ਵਿੱਚ ਪਹੁੰਚੇ ਹਾਂ ਜੀ, ਜ਼ਿਲ੍ਹਾ ਫਰੀਦਕੋਟ ਲੱਗਦਾ ਹੈ ਜੀ ਤੇ ਤਹਿਸੀਲ ਜੈਤੋ। ਅੱਜ ਆਪਾਂ ਇੱਕ ਫਾਰਮ ਵਿੱਚ ਪਹੁੰਚੇ ਹਾਂ ਜੀ ਤੇ ਬਹੁਤ ਹੀ ਸੋਹਣੀ ਤੀਜੇ ਸੂਏ ਸੂਣ ਵਾਲੀ ਗਾਂ ਲੈ ਕੇ ਆਏ ਹਾਂ ਜੀ। ਬਾਈ ਦੇ ਦੱਸਣ ਮੁਤਾਬਕ 7 ਦਿਨਾਂ ਦੀ ਹਜੇ ਕੱਚੀ ਹੈ ਜੀ ਤੇ ਪਿਛਲੇ ਸੂਏ 35 ਕਿਲੋ ਦੁੱਧ ਗਾਂ ਨੇ ਦਿੱਤਾ ਹੈ ਜੀ। ਤੇ ਬਾਕੀ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਸਰਬਜੀਤ ਸਿੰਘ ਜੀ।
ਠੀਕ ਆ ਜੀ, ਤੇ ਇਹ ਆਪਣੇ ਘਰ ਦੀ ਹੈ ਜੀ ਵੱਛੀ?
ਘਰ ਦੀ।
ਠੀਕ ਆ, ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਹਾਂ 10 ਕੁ ਦਿਨ ਲੈ ਜੂਗੀ।
ਠੀਕ ਆ, ਤੇ ਕਿਹੜਾ ਟੀਕਾ ਲੱਗਿਆ ਹੋਇਆ ਜੀ ਇਹਦੇ?
ਪਾਈਪਰ ਹੈ।
ਪੇਪਰ ਦਾ, ਠੀਕ ਹੈ ਜੀ। ਤੇ ਆਪਣਾ ਦੁੱਧ 35 ਕਿਲੋ ਦਿੱਤਾ ਹੈ?
ਹਾਂ ਹਾਂ।
ਤੇ ਆਪਣਾ ਘਰ ਕਿਹੜੇ ਪਾਸੇ ਹੈ ਜੀ?
ਆਪਣੇ ਕੋਲ ਰੋਮਾਣਾ ਰੋਡ ਤੋਂ ਆਉਣੇ ਜਦੋਂ।
ਅੱਛਾ ਜੀ।
ਪਿੰਡ ਦੇ ਵਿੱਚ ਨੈਸਲੇ ਡੇਅਰੀ ਆਪਣੀ।
ਅੱਛਾ ਜੀ, ਨੈਸਲੇ ਡੈਰੀ, ਬਾਈ ਦਾ ਡੈਰੀ ਦਾ ਕੰਮ ਵੀ ਹੈ ਨਾਲ ਨਾਲ। ਤੇ ਨੰਬਰ ਦੱਸ ਦਿਓ ਜੀ ਫੋਨ ਦਾ।
99154।
99154 ਜੀ।
01293।
01293 ਜੀ। ਠੀਕ ਆ ਜੀ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੋਹਣੀ ਚੰਗੀ ਵਹਿੜ ਹੈ ਜੀ। ਜੇ ਕਿਸੇ ਨੂੰ ਇਹਦੇ ਵਿੱਚ ਦਿਲਚਸਪੀ ਹੋਵੇ ਤੇ ਬਾਈ ਦਾ ਨੰਬਰ ਵੀ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ ਜੀ, ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਆ ਸਕਦੇ ਹੋ ਜੀ। ਤੇ ਰੇਟ ਬਾਈ ਜੀ?
ਰੇਟ 1,40,000 ਰੁਪਏ।
1,40,000 ਬਾਈ ਦੀ ਡਿਮਾਂਡ ਆ, ਤੇ ਕੋਈ ਵੀ ਟਾਈਮ ਪਾਸ ਵਾਲਾ ਬੰਦਾ ਫੋਨ ਨਾ ਕਰੇ ਜੀ। ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਬਾਈ ਕਹਿੰਦੇ ਸੀ ਅਸੀਂ ਕਰ ਦਾਂਗੇ, ਤੇ ਕੋਈ ਜ਼ਿਆਦਾ ਕਈ ਵਾਰ ਬੰਦਾ ਹੁੰਦਾ ਘੱਟ ਮੁੱਲ ਵਾਲੇ ਫੋਨ ਨਾ ਲਾਇਓ ਜੀ। ਧੰਨਵਾਦ ਜੀ।